ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਚੁੱਕੇ ਆ Maan dairy farm ਤੇ। ਆ ਆਪਣਾ ਭਰਾ ਦਾ ਨਵਾਂ ਨਵਾਂ ਕੰਮ ਸਟਾਰਟ ਲੱਗੇ ਆ ਕਰਨ, ਤੇ ਭਰਾ ਦੇ ਕੋਲ ਦੋ ਵਹਿੜਾਂ ਵਾ ਬਹੁਤ ਜ਼ਿਆਦੀਆਂ ਚੰਗੀਆਂ, ਠੀਕ ਆ। ਹਰ ਬੰਦੇ ਦੀ ਖੁਆਇਸ਼ ਇਹ ਹੁੰਦੀ ਆ ਵੀ ਛੋਟਾ ਭਾ ਵੀ ਲੈ ਕੇ ਆਓ ਭਾਜੀ, ਤੇ ਕੰਮ ਵਧੀਆ ਵਾ ਵੀਰ ਦਾ। ਜੇ ਨਵਾਂ ਨਵਾਂ ਵਾ, ਸਾਫ ਸੁਥਰਾ, ਦੋ ਵਹਿੜਾਂ ਬਿਲਕੁਲ ਤਾਜ਼ੀਆਂ, ਇੱਕ ਤੇ ਬਿਲਕੁਲ ਤਾਜ਼ੀ ਨਾੜੂ ਤੇ ਬੱਚਾ ਆ।
ਪਤਾ ਨਹੀਂ ਕੱਲ ਸੂਈ।
ਤੇ ਬਾਕੀ ਵੀਰ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਸੁੱਖੇ ਭਾਈ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ, ਕਿਰਪਾ ਜੀ ਬਾਬੇ ਘੁੰਮਣ ਵਾਲੇ ਦੀ।
ਤੇ ਕੰਮ ਮੇਰਾ ਭਰਾ ਨੇ ਨਵਾਂ ਨਵਾਂ ਸ਼ੁਰੂ ਕੀਤਾ ਹਨਾ, ਤੇ ਬਾਕੀ ਪਤਾ ਗੱਲ ਕੀ ਆ, ਸਾਰੇ ਭਰਾਵਾਂ ਦੀ ਸਪੋਰਟ ਹੋਊਗੀ।
ਹਾਂਜੀ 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 ਵੀਰ ਜੀ, ਹਾਂਜੀ। ਹਾਂ
ਕੰਮ ਜਿੰਨਾ ਵੀ ਕਰਨਾ ਸਾਫ ਸੁਥਰਾ ਕਰਨਾ, ਕਾਹਲੀ ਨਹੀਂ ਕਰਨੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ। ਬਿਲਕੁਲ ਜੀ, ਬਿਲਕੁਲ, ਹਾਂਜੀ।
ਇਹ ਨਹੀਂ ਮਨ 'ਚ ਸੋਚਣਾ ਵੀ ਯਾਰ ਅਸੀਂ ਛੋਟੇ ਵਪਾਰੀ ਆ ਜਾਂ ਆਪਾਂ ਮਾਲ ਵੱਡਾ ਕਿਉਂ ਨਹੀਂ ਲੈਂਦੇ, ਛੋਟਾ।
ਹਾਂਜੀ।
ਆਪਣੀ ਔਕਾਤ ਤੋਂ ਬਾਹਰ ਨਹੀਂ ਜਾਣਾ,
ਨਹੀਂ ਕਰਨਾ, ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਠੀਕ ਹੈ ਨਾ?
ਹਾਂਜੀ।
ਭਾਵੇਂ ਛੋਟਾ ਵੀ ਲੈ ਲੇਗਾ, ਉਹ ਤੇਰਾ ਕਰੋੜਾਂ ਵਰਗਾ ਹੀ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਸਾਫ ਮਾਲ ਹੋਣਾ ਚਾਹੀਦਾ ਬਿਲਕੁਲ, ਭਾਵੇਂ ਛੋਟਾ ਤੇ ਭਾਵੇਂ ਵੱਡਾ ਵੀਰ ਜੀ।
ਤੈਨੂੰ ਦਸ ਰੁਪਈਏ ਕਮਾਈ ਲੱਭਣੀ ਚਾਹੀਦੀ ਆ, ਅਗਲੇ ਦੇ ਘਰ ਪਹੂ ਦੁੱਧ ਦੇਵੇ ਜਾ ਕੇ, ਠੀਕ ਹੈ ਨਾ?
ਬਿਲ ਬਿਲਕੁਲ ਜੀ, ਬਿਲਕੁਲ। ਹਾਂਜੀ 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 ਵੀਰ ਜੀ, ਹਾਂਜੀ।
ਆ ਮਤਲਬ ਗਲਤ ਕੰਮ ਨਹੀਂ ਕਰਨਾ, ਛੋਟਾ ਕੰਮ ਕਰ ਲਓ, ਸਾਫ ਸੁਥਰਾ ਕਰ ਲਓ, ਕਾਹਲੀ ਨਾ ਕਰੋ ਵੀ ਦੂਜੇ ਦੇ ਘਰ ਛੇ ਬੱਧੀਆਂ, ਯਾਰ ਮੇਰੇ ਦੋ ਬੱਧੀਆਂ, ਹਨਾ?
ਬਿਲਕੁਲ ਜੀ, ਬਿਲਕੁਲ ਭਾਈ। ਹਾਂਜੀ ਹਾਂਜੀ ਭਾਈ। ਹਾਂਜੀ। ਬਿਲਕੁਲ ਜੀ, ਬਿਲਕੁਲ। ਮੇਰੇ ਦੋ ਬੱਤੀ, ਹਾਂਜੀ ਹਾਂਜੀ ਹਾਂਜੀ।
ਇਹ ਕੰਮ ਮਤਲਬ ਇਦਾਂ ਬੰਦਾ ਆਪਾਂ ਫੇਲ ਹੋ ਜਾਂਦੇ ਆ।
ਬਿਲਕੁਲ ਬਿਲਕੁਲ ਭਾਜੀ।
ਰੀਸ ਨਹੀਂ ਕਰਨੀ, ਕੰਮ ਕਰਨਾ, ਨੀਵੇਂ ਹੋ ਕੇ ਕੰਮ ਕਰੀ ਜਾਓ, ਆਪੇ ਵਾਹਿਗੁਰੂ ਤਰੱਕੀ ਬਖਸ਼ੂਗਾ, ਕਿਸੇ ਦਿਨ ਨੂੰ ਆ ਕੁੰਡੇ ਭਰਨਗੇ, ਠੀਕ ਆ?
ਬਿਲਕੁਲ, ਹਾਂਜੀ। ਬਿਲਕੁਲ। ਹਾਂਜੀ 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 ਮਾਰੇ ਭਰੂ ਜੀ ਬਾਬਾ ਘੁੰਮਣਾ, ਹਾਂਜੀ।
ਬਾਕੀ ਵੇਖ ਲਾ ਵੀ ਤੈਨੂੰ ਆਪਾਂ ਇਹ ਮਾੜੀ ਸਲਾਹ ਕਦੀ ਨਹੀਂ ਦਿੱਤੀ ਹੈ ਨਾ, ਜਿੱਥੋਂ ਨਾ ਪਤਾ ਲੱਗੇ ਆਖੀਦਾ ਵੀਰ ਫੋਨ ਲਾ ਕੇ ਪੁੱਛ ਲਈ।
ਹਾਂਜੀ ਹਾਂਜੀ ਭਾਜੀ, ਬਿਲਕੁਲ। ਪੁੱਛ ਲਓ, ਹਾਂਜੀ ਹਾਂਜੀ।
ਤੇ ਮੇਰਾ ਭਰਾ ਐਡਰੈਸ ਦੱਸ ਹੁਣ ਆਪਣਾ।
ਵੀਰ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ ਹਾਂਜੀ
ਬਟਾਲੇ ਆਉਂਦਾ ਪਿੰਡ ਸੇਖਵਾਂ ਦੇ ਨਾਲ ਪਿੰਡ ਧਾਰੀਵਾਲ ਭੋਜਾ, ਸੇਖਵਾਂ ਸੇਖਵਾਂ ਸੁਰਿਆਣਾ, ਹਾਂਜੀ।
ਹਾਂਜੀ ਹਾਂਜੀ
ਤੇ ਉਹ ਆਪਣਾ ਭਾਜੀ ਇੱਕ ਪਿੰਡ ਧਾਰੀਵਾਲ ਭੋਜਾ, ਜੇ ਸਠਿਆਲੀ ਵੱਲੋਂ ਕਨਵੇ ਰੋਡ ਆਉਣਾ ਤਾਂ ਵੀ ਸੇਖਵਾਂ ਦੇ ਨਾਲ ਹੀ ਪਿੰਡ ਆਪਣਾ ਧਾਰੀਵਾਲ ਭੋਜਾ।
ਠੀਕ ਹੈ ਜੀ। ਤੇ ਫੋਨ ਨੰਬਰ ਵੀਰ ਜੀ ਆਪਣਾ?
ਹਾਂਜੀ ਵੀਰ ਜੀ। ਅਠੱਤਰ ਇੱਕ ਚੁਤਾਲੀ ਬਤਾਲੀ ਚਾਰ ਅਠਾਈ, ਅਠੱਤਰ ਇੱਕ ਚੁਤਾਲੀ ਬਤਾਲੀ ਚਾਰ ਅਠਾਈ।
ਹਾਂਜੀ, ਫੇਰ ਬੋਲ ਦਿਓ। ਤੇ ਵੀਰਾਂ ਨੂੰ ਹੁਣ ਵਿਖਾ ਲਈਏ ਆਪਾਂ ਵਹਿੜਾਂ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਆਹ ਵੇਖੋ ਜੀ, ਵਹਿੜ ਬਹੁਤ ਜ਼ਿਆਦਾ ਚੰਗੀ ਆ, ਪਹਿਲਾ ਸੂਆ ਵੱਛੀ ਆ ਤੇ ਸਿੰਗਾਂ ਸਿੰਗ ਵਾ ਵੱਛੀ ਨੂੰ ਛੋਟਾ ਛੋਟਾ।
ਆਹ ਵੈੜ ਭਾਜੀ, ਪਹਿਲਾ ਸੂਆ। ਹਾਂਜੀ ਭਾਜੀ।
ਬਾਕੀ ਨਿਆਣਿਆਂ ਨੂੰ ਤਾਂ ਨਹੀਂ ਲੈਂਦੀ ਭਾਜੀ, ਬਿਲਕੁਲ ਠੰਡੀ ਸੀਲ ਆ।
ਨਾ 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 ਭਾਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਐ ਬਿਲਕੁਲ ਠੰਡੀ, ਤੁਹਾਨੂੰ ਧਾਰਾ ਮਰੋਨੇ ਆ।
ਮਗਰ ਬੱਚਾ ਆ ਵੇਖੋ, ਬਿਲਕੁਲ ਨਾੜੂ ਤੇ ਬੱਚਾ ਜੇ, ਤੇ ਹਾਈਟ ਮੀਡੀਅਮ ਆ, ਨਾ ਬਹੁਤੀ ਵੱਡੀ ਆ ਨਾ ਬਹੁਤੀ ਛੋਟੀ, ਬਸ ਘਰ ਚੋਣ ਵਾਸਤੇ ਬਹੁਤ ਵਧੀਆ ਬੈਸਟ ਆ।
ਆਹ ਬੱਚਾ ਕੱਲ ਦੀ ਸੂਈ ਜੇ ਭਾਜੀ, ਬਸ ਜਾੜੂ ਨਾਰੂ ਦੇ ਬੱਚਾ ਜੇ। ਮੀਡੀਅਮ ਨਾ, ਮੈਂ ਬੈਸਟ ਐ, ਵਧੀਆ ਭਾਜੀ, ਖੋਲ ਕੇ ਤੁਹਾਨੂੰ ਵਿਖਾ ਦਿਆਂ
ਹੈਂ, ਤੋਰੋ ਇਹਨੂੰ।
ਆਪਣੇ। ਮੈਂ ਨਾ ਵੀ ਬਹੁਤ ਵਧੀਆ ਘਰ ਸਰਪਾ ਚੁੰਗਰ ਵਾਸਤੇ ਆ, ਨਿੱਕੇ ਜੇ ਸਰਬਰਜੀ ਟੋਕਰੀ ਪੱਠੇ ਖਾਣ ਵਾਲੀ ਭਾਜੀ।
ਇਹ ਇਹ ਲੱਭੀ ਨਮੂਨਾ ਲਿਆਂਦਾ ਕਿੱਥੋਂ ਲੱਭ ਕੇ, ਏਡੀ ਚੰਗੀ ਹੈਂ।
ਐਦਾਂ ਹੀ ਬਸ ਭਾਜੀ, ਤੁਹਾਨੂੰ ਪਤਾ ਹੀ ਮਿਲ ਮਿਲ ਜਾਂਦੇ ਨੇ ਨਮੂਨੇ। ਐ ਸੋਹਣੀ ਵਸੀ ਆ, ਪਸਮਾਨ ਚਵਾ ਦੀ ਓਕੇ ਭਾਜੀ।
ਲਾਓ ਹਾਂ ਬੱਚਾ ਛੱਡੋ ਮਾੜਾ ਜਿਹਾ।
ਭੂ ਬੱਚਾ ਸੁੱਟ ਬਣ ਉਸੇ ਬਣ।
ਵੇਖੋ ਵੀਰ ਜੀ, ਥਣ ਚੱਡੇ ਦੀ ਪੂਰੀ ਸਾਫ਼ ਆ, ਥਣ ਥੂਣ ਬਹੁਤ ਵਧੀਆ ਵਾ।
ਹਾਂਜੀ ਭਾਈ,
ਇਹ ਨਹੀਂ ਹੁੰਦਾ ਵੀ ਮਤਲਬ ਹਰ ਵੀਰ ਲੱਖ ਵਾਲੀ ਲੈਂਦਾ ਆ ਗਾਂ ਜਾਂ ਸੱਤਰ ਵਾਲੀ ਲੈਂਦਾ, ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਛੋਟੇ ਭਾਅ ਲੈਣ ਵਾਲੇ ਵੀ ਵੀਰ ਬੜੇ ਮਤਲਬ ਆਪਾਂ ਨੂੰ ਫੋਨ ਆਉਂਦੇ, ਭਾਜੀ ਕੋਈ ਛੋਟਾ ਪਸ਼ੂ ਦੱਸੋ।
ਦੱਸੋ।
ਇਹ ਘਰ ਦੁੱਧ ਪੀਣ ਵਾਸਤੇ ਬਹੁਤ ਟੌਪ ਦੀ ਹੈ, ਕ੍ਰੋਸ ਬਰੀਡ ਦੀ ਗਾਂ ਆ ਜਰਸੀ, ਤੇ ਠੰਡੀ ਸੀਲ ਵੇਖੋ।
ਹਾਂਜੀ ਭਾਈ, ਐ ਠੰਡੀ, ਮੈਂ ਕਹਿੰਦਾ ਗੱਲ ਹੀ ਕੋਈ ਨਹੀਂ, ਭਾਵੇਂ ਉਧਰੋਂ ਬਹਿ ਕੇ ਚੋਈ ਜਾਓ ਭਾਜੀ।
ਬਾਕੀ ਪਹਿਲਾ ਸੂਆ ਆ, ਥਣ ਥੂਣ ਤੇ ਬਹੁਤ ਕੁਆਲਟੀ, ਚਾਰ ਦੰਦ ਆ।
ਪਹਿਲਾ ਸੂਆ ਜੀ ਭਾਜੀ, ਚਾਰ ਦੰਦ ਵੱਛੀ ਜੇ ਨਾ। ਹਾਂਜੀ
ਠੀਕ ਹੈ, ਠੀਕ ਹੈ, ਬਹੁਤ ਟੌਪ ਦੀ ਵੈੜ ਆ। ਹੈਂ,
ਹਾਂਜੀ
ਘਰ ਚੋਣ ਵਾਸਤੇ ਤਾਂ ਬਹੁਤ ਵਧੀਆ ਜੀ।
ਥਣ ਥੂਣ ਤੇ ਬੜਾ ਵਧੀਆ ਕੱਢਿਆ ਪਹਿਲਣ ਵੱਛੀ ਨੇ।
ਹਾਂਜੀ
ਤੇ ਬਾਕੀ ਕੋਈ ਵੀਰ ਭਰਾ ਸੇਵਾ ਕਰੂਗਾ ਤੇ ਦੁੱਧ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਆਰਾਮ ਨਾਲ ਕੱਢੀ ਜਾਊਗੀ।
ਹਾਂਜੀ ਹਾਂਜੀ ਭਾਜੀ, ਇਹ ਟਾਈਮ ਅੱਠ ਕਿਲੋ ਬੋਲਾ ਜੇ ਵੱਛੀ ਕੋਲ, ਕੱਲ ਦੀ ਸੂਈ ਜੇ ਭਾਜੀ।
ਕਿੰਨਾ ਹੋਊਗਾ ਸੁੱਖੇ ਵੀਰ ਬੌਲਾ ਹੁਣ? ਅੱਠ ਕਿਲੋ ਬੌਲਾ ਆ।
ਹਾਂਜੀ ਭਾਜੀ।
ਠੀਕ ਹੈ ਜੀ। ਕੁਮਾਰ ਦੀ ਮੂਰਤੀ ਕੋਈ ਨਹੀਂ ਹੈ ਨਾ ਕਿਸੇ?
ਨਾ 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 ਨਾ, ਮੈਂ ਭਾਜੀ ਗੱਲ ਹੀ ਕੋਈ, ਆਪਾਂ ਘਰ ਚੋਂ ਵੱਛੀ ਲਈਏ ਭਾਜੀ ਕੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਚੱਲ ਬੰਨੋ ਬੱਚਾ, ਮਾਰੋ ਧਾਰਾਂ।
ਹਾਂਜੀ,
ਆ ਵੇਖੋ ਜੀ, ਪੂਰੀ ਫੁੱਲ ਬ੍ਰਾਂਡ ਚੁਆਈ, ਮਗਰਲੇ ਥਾਂ ਦੀਆਂ ਮਾਰੋ, ਪੂਰੀ ਸਾਫ ਸੁਥਰੀ ਵੈੜ, ਚਵਾ ਚੂ ਪੂਰਾ ਇੱਕ ਨੰਬਰ ਹੈ ਕਿ ਨਹੀਂ?
ਮੈਂ ਓਕੇ, ਗੱਲ ਹੀ ਕੋਈ ਨੀ ਸਰਪਾ।
ਠੰਡੀ ਸੀਲ ਹੈ।
ਹਾਂਜੀ ਵੀਰ ਜੀ,
ਤੇ ਭਰਾ ਦੀ ਪਹਿਲੀ ਵੀਡੀਓ ਆ, ਤੈਨੂੰ ਵੀ ਦਸ ਰੁਪਈਏ ਬਚਣੇ ਚਾਹੀਦੇ।
ਹਾਂਜੀ ਵੀਰ ਜੀ,
ਇਹ ਨਹੀਂ ਵੀ ਆਪਾਂ ਵੇਚ ਕੇ ਮਾਲ ਕਹਿੰਦੇ ਬਚਦਾ ਕੋਈ ਨਹੀਂ, ਹਨਾ?
ਹਾਂਜੀ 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 ਭਾਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਭਾਜੀ।
ਬਚਣਾ ਚਾਹੀਦਾ, ਤੂੰ ਵੀ ਕਮਾਈ ਕਰਦਾ। ਆਪਾਂ ਰੇਟ ਛੋਟਾ ਜਿਹਾ ਰੱਖਣਾ ਜਿਹੜਾ ਪਹਿਲੇ ਫੋਨ ਤੇ ਭਰਾ ਮੰਗਾ ਲੈਣਾ ਆਪਣੇ ਕੋਲ, ਹੈ ਕਿ ਨਹੀਂ?
ਮੈਂ ਗੱਲ ਹੀ ਕੋਈ ਨੀ ਵੀਰ, ਛੋਟਾ ਜਿਹਾ ਮੁੱਲ ਆ।
ਦੱਸੋ ਕੀ ਮੁੱਲ ਇਹਦਾ ਵੀਰ ਜੀ?
ਮੁੱਲ ਤੇ ਭਾਜੀ ਪੰਜੀ ਹਜ਼ਾਰ ਰੁਪਇਆ ਜੀ ਦਾ।
ਅੱਛਾ ਜੀ, ਫੇਰ ਤੇ ਫੇਰ ਤੇ ਬਹੁਤਾ ਹੀ ਨਿੱਕਾ ਜਿਹਾ ਮੁੱਲ ਕੀਤਾ ਭਰਾ ਨੇ।
ਹਾਂਜੀ, ਤੁਸੀਂ ਦੱਸ ਦਿਓ। ਆਈ ਨਾ, ਛੋਟਾ ਜਿਹਾ ਮੁੱਲ ਕਿਤੇ ਬਾਕੀ
ਪੰਜੀ ਹਜ਼ਾਰ ਦੀ ਉੱਦਾਂ ਤਾਜੀ ਗਾਂ ਵੀਰ ਜੀ ਆਉਂਦੀ ਨਹੀਂ, ਭਾਵੇਂ ਇੱਕ ਸਿੰਗਾਂ ਦਾ ਹੀ ਬਸ ਇਹਨੂੰ ਵੱਟਾ ਆਇਆ ਹਾਂ।
ਆਉਂਦੀ ਨਹੀਂ ਭਾਜੀ, ਬਸ ਸਿੰਘਾਂ ਤੋਂ ਹੀ ਆ, ਬਾਕੀ ਠੰਡੀ ਸੀਲ ਚਵਾ ਪਸਮਾ ਦੀ ਓਕੇ ਆ ਭਾਜੀ।
ਤੇ ਪੰਜੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਕੀ ਹੋਊਗਾ?
ਵਿੱਚ ਦੋ ਹਜ਼ਾਰ ਛੱਡ ਦੇਣੇ ਜੇ, ਤੇਈ ਹਜ਼ਾਰ ਦੀ ਵੈਰ
ਤਿੰਨ ਹਜ਼ਾਰ ਰੁਪਈਆ ਛੋੜ ਹੋ ਗਈ ਬਸ ਵਛੀ ਦੀ।
ਜੋ ਬਾਈ ਹਜ਼ਾਰ ਦੀ ਵੱਛੀ ਹੋ ਗਈ।
ਬਾਈ ਹਜ਼ਾਰ ਰੁਪਈਏ ਦੀ ਮੇਰਾ ਭਰਾ ਜਿਹੜਾ ਵੀ ਬਹੁਤ ਚੰਗੀ ਰਹੂਗੀ ਉਹਨੂੰ ਦੁੱਧ ਗਿਆਰਾਂ ਬਾਰਾਂ ਕਿਲੋ ਇਹਨੇ ਗਰਮੀਆਂ ਲਵਾਊਗੀ,
ਹਾਂਜੀ ਹਾਂਜੀ ਵੀਰ ਜੀ, ਮੈਂ ਨਾ ਵੀ ਗੱਲ ਹੀ ਕੋਈ ਨਹੀਂ ਵੀਰ ਜੀ, ਜਿੱਥੇ ਮਰਜ਼ੀ ਬੰਦੇ ਬੰਨ ਕੇ ਚੋਲਿਆ ਕਰੋ ਭਾਜੀ ਨੂੰ, ਇੰਨੀ ਠੰਡੀ ਸੀਲ ਵੱਛੀ ਹੈ।
ਗਰਮੀਆਂ ਗਰਮੀਆਂ ਲਵਾਊਗੀ ਇਹ, ਜਿਹਦੇ ਵੀ ਘਰ ਚਲ ਗਈ ਬਿਲਕੁਲ ਤਾਜੀ ਆ। ਆ ਜਾ ਹੁਣ ਦੂਜੇ ਨੰਬਰ ਤੇ ਵੀਰ ਜੀ ਵੈੜ ਵਿਖਾ ਲਓ।
ਹਾਂਜੀ ਹਾਂਜੀ ਵੀਰ ਜੀ, ਹਾਂਜੀ
ਦੂਜੇ ਨੰਬਰ ਵਾਲੀ ਕੋ ਦੁੱਧ ਕਿੰਨਾ ਜੇ?
ਵੀਰ ਜੀ, ਦੂਜੇ ਵੱਛੀ ਕੋ ਬਾਰਾਂ ਕਿਲੋ ਦੁੱਧ ਜੇ, ਸਮਾ ਚਵਾ ਦੀ ਮੇਰੀ ਗਰੰਟੀ, ਕੋਈ ਭੂਰ ਛੱਟਾ ਹੋਵੇ।
ਅੱਛਾ ਜੀ, ਅੱਛਾ ਜੀ।
ਹਾਂਜੀ ਵੀਰ ਜੀ, ਬਾਰਾਂ ਹੀ ਕਿਲੋ ਦੁੱਧ ਜੇ ਵੱਛੀ ਕੋ।
ਮਗਰ ਮਗਰ ਕੀ ਜੇ ਦੇ?
ਮਗਰ ਭਾਜੀ ਵੱਛੀ ਜੇ ਕੋਈ ਮੇਰਾ ਵੀਰ ਲਾ ਲੇ ਪੰਦਰਾਂ ਦਿਨਾਂ ਦੀ, ਕੋਈ ਲਾ ਲੇ ਵੀਹਾਂ ਦਿਨਾਂ ਦੀ।
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਵੱਛੀ ਜੇ ਭਾਜੀ। ਹਾਂਜੀ ਭਾਜੀ,
ਥਣ ਥੂਣ ਤੇ ਇਹਦਾ ਵੀ ਬਹੁਤ ਕੁਆਲਿਟੀ ਵਾਲਾ ਲੱਗਾ ਜੀ।
ਮੈਂ ਕਹਿੰਦਾ ਵੀ ਭਾਈ ਗੱਲ ਹੀ ਕੋਈ ਨਾ, ਪਸਮਾ ਚਵਾ ਦੀ ਓਕੇ ਜੇ।
ਲਿਆਓ ਖੋਲੋ ਮੇਰਾ ਵੀਰ, ਕੱਢ ਬਾਹਰ।
ਹਾਂਜੀ
ਇਹ ਵੀ ਜਰਸੀ ਕ੍ਰੋਸ ਆ, ਬਹੁਤ ਟੌਪ ਦੀ ਆ,
ਹਾਂਜੀ ਵੀਰ ਜੀ, ਹਾਂਜੀ
ਹੈ ਕਿ ਨਹੀਂ? ਬਹੁਤ ਵਧੀਆ ਵੈੜ ਆ ਤੇ ਥਣ ਲੇਵੇ ਦੀ ਇਹ ਵੀ ਵੱਛੀ ਬਹੁਤ ਸਾਫ ਸੁਥਰੀ ਆ, ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਮੈਂ ਗੱਲ ਹੀ ਕੋਈ ਨੀ ਭਾਈ, ਆਹੋ ਐ ਕੋਈ ਗੱਲ ਹੀ।
ਬਹੁਤ ਵਧੀਆ ਵੱਛੀ ਹੈ, ਕੁਆਲਿਟੀ ਵਾਲੀ। ਆ ਵੇਖੋ ਜੀ, ਲਿਆਓ ਘੁਮਾ ਕੇ, ਐਨ ਤੋਰ ਦੇ, ਲੰਮੀ ਲੰਮੀ ਤੋਰ ਦੇ ਯਾਰ।
ਲੰਮੀ।
ਜਗ੍ਹਾ ਥੋੜ੍ਹਾ ਜਗ੍ਹਾ ਦੀ ਪ੍ਰੋਬਲਮ ਆ, ਬਾਕੀ ਵੈੜ ਬਹੁਤ ਜ਼ਿਆਦਾ ਚੰਗੀ ਆ, ਕ੍ਰੋਸ ਬਰੀਡ ਦੀ ਆ ਇਹ ਵੀ।
ਹਾਂਜੀ ਹਾਂਜੀ ਭਾਜੀ,
ਇਹਨੂੰ ਵੀ ਗਰਮੀ ਦੇ ਨਾਲ ਕੋਈ ਹੰਨੀ ਉਹੋ ਜਿਹੀ ਗੱਲ, ਨਾ ਠੰਡ ਨਾ ਗਰਮੀ।
ਬਿਲਕੁਲ ਬਿਲਕੁਲ ਭਾਈ।
ਲੈ ਆਓ, ਬਹੁਤ ਵਧੀਆ ਵੈੜ ਆ।
ਬਾਹਰ ਕੱਢ ਲੈਣੀ ਸੀ।
ਇਹਦਾ ਵੀ ਸੁੱਖੇ ਭਾ ਲਵਾਓ ਬੱਚਾ ਇਹਦਾ ਵੀ।
ਕੋਈ ਨਹੀਂ ਭਾਈ, ਲਵਾ ਪਰ
ਭਾਅ ਦੇ ਹਿਸਾਬ ਨਾਲ ਤੇ ਨਮੂਨੇ ਹੀ ਕੱਢੇ, ਜਿਹੜੀ ਗੱਲ ਕਰਨ ਵਾਲੀ ਆ, ਹੈ ਕਿ ਨਹੀਂ?
ਮੈਂ ਹਾਂਜੀ ਗੱਲ ਨਹੀਂ ਕੋਈ।
ਇਹ ਵੀ ਚਲੋ ਹਰ ਵੀਰ ਜ਼ਿਆਦਾ ਭਾਵ ਨਹੀਂ ਖਰਚਣ ਵਾਲੇ ਆ ਨਾ, ਤੇ ਜਿਹੜਾ ਵੀ ਵੀਰ ਭਰਾ ਲਊਗਾ ਭਾਅ ਬਿਲਕੁਲ ਜਾਇਜ਼ ਹੋਣਗੇ ਗਾਈਆਂ ਦੇ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਤੇ ਬਾਕੀ ਵਧੀਆ ਚੀਜ਼ਾਂ ਆ, ਗਰਮੀਆਂ ਲਾਉਣ ਵਾਲੀਆਂ ਗਾਈਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਈ।
ਨਿਆਣਾ ਲੈਂਦੀ ਸੁੱਖੇ ਵੀਰ?
ਨਹੀਂ ਵੀਰ ਜੀ, ਨਿਆਣਾ ਨਹੀਂ ਕਰ ਲੈਂਦੀ ਜੇ।
ਨਹੀਂ ਲੈਂਦੀ ਹੈ। ਚਾ ਬੰਨੋ ਬੱਚਾ,
ਬੰਦ।
ਮਾਰੋ ਧਾਰਾਂ ਦੀਆਂ।
ਹੋ
ਆ ਵੇਖੋ ਜੀ, ਦੂਜੇ ਥਣਾਂ ਦੇ ਮਾਰ ਚਵਾ ਪਸਮਾ ਵੀਰ ਜੀ ਪੂਰਾ ਓਕੇ।
ਮੈਂ ਗੱਲ
ਚਾ ਛੱਡ ਦੇ। ਸੁੱਖੇ ਭਾਜੀ, ਕੀ ਮੁੱਲ ਹੋਊ ਇਹਦਾ?
ਮੁੱਲ ਭਾਈ ਤੁਹਾਡਾ ਤਾਂ ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਦੱਸਣੀ ਥੋੜਾ ਜਿਹਾ।
ਮੁੱਲ ਵੀਰ ਜੀ ਦਾ ਚਾਲੀ ਹਜ਼ਾਰ ਰੁਪਈਆ ਜੀ।
ਚਾਲੀ ਹਜ਼ਾਰ ਰੁਪਈਆ ਮਾਨ ਤਾਨ।
ਬਾਰਾਂ ਹੀ ਕਿਲੋ ਦੁੱਧ ਹੋ ਗਿਆ ਵੀਰ, ਕੋਈ ਆਪਣਾ ਭਾਈ ਲੀਟਰ ਆਪਣਾ ਮੇਰਾ ਵੀਰ ਕੋਈ ਮੋਟਰਸਾਈਕਲ ਦੇ ਨਾਲ ਬੰਨ ਕੇ ਲਾਵੇ, ਬਾਰਾਂ ਹੀ ਕਿਲੋ ਲੀਟਰ ਦੀ ਗਾਰੰਟੀ ਦਊਂਗਾ। ਜੇ ਕਹਿੰਦੇ ਮੇਰੇ ਵੀਰ ਨੇ ਆਨਲਾਈਨ ਮੰਗਵਾਉਣੀ ਆ ਤੇ ਗਿਆਰਾਂ ਲੀਟਰ ਦੀ ਗਾਰੰਟੀ ਦਊਂਗਾ ਵੱਛੀ ਦੀ।
ਤੇ ਕਿੰਨੇ ਦੀ ਭਾਜੀ ਜੈਸਨ ਹੋ ਗਈ ਇਹ ਨਹੀਂ?
ਦੋ ਛੱਡਦਾ ਵੀਰ ਜੀ, ਅਠੱਤੀ ਹਜ਼ਾਰ ਚਲੋ ਸੈਂਤੀ ਹਜ਼ਾਰ ਦੀ ਹੋ ਗਈ ਵੀਰ ਜੀ।
ਤਿੰਨ ਹਜ਼ਾਰ ਰੁਪਈਆ ਛੱਡ ਦਈਏ ਆਪਾਂ, ਸੈਂਤੀ ਹਜ਼ਾਰ ਦੀ ਵੈੜ ਭਰਾਵਾਂ ਨੂੰ ਸੁੱਖਾ ਭਾ ਦਊਗਾ, ਜਿਹੜੀ ਗੱਲ ਆ।
ਬਿਲ ਹਾਂਜੀ ਵੀਰ ਜੀ, ਬਿਲਕੁਲ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮਾਨ ਤਾਨ ਹੋ ਜਾਊਗਾ, ਜਿਹੜੀ ਗੱਲ ਹੈ, ਹੈ ਕਿ ਨਹੀਂ?
ਮੈਂ ਪੂਰਾ ਫੁੱਲ ਵੀਰ ਜੀ ਹੋਊਗਾ ਹੋਊਗਾ ਮੈਂ ਮਾਤਾ।
ਤੇ ਬਾਕੀ ਇਹ ਵੀ ਹੋਰ ਕੋਈ ਵੀਰਾਂ ਨੂੰ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹੀ ਵੀਰਾਂ ਕਹਿੰਦਾ ਵੀ ਥੋੜਾ ਕਰ ਲਓ, ਵਧੀਆ ਕਰ ਲਓ।
ਹਾਂ
ਹਾਂਜੀ, ਬਾਕੀ ਆਪਣਾ ਐਡਰੈਸ ਤੁਹਾਨੂੰ ਦੱਸਤਾ ਵਾ ਤੇ ਫੋਨ ਨੰਬਰ ਉਹਨੇ ਇੱਕ ਵਾਰ ਫੇਰ ਦੱਸ
ਇੱਕ ਵਾਰੀ ਫੇਰ ਨੰਬਰ ਦੱਸ ਦਿਓ ਆਪਣਾ।
ਹਾਂਜੀ।
ਦਿੰਦੇ ਆ, ਅਠੱਤਰ ਇੱਕ ਚੁਤਾਲੀ ਬਤਾਲੀ ਚਾਰ ਅਠਾਈ, ਅਠੱਤਰ ਇੱਕ ਚੁਤਾਲੀ ਬਤਾਲੀ ਚਾਰ ਅਠਾਈ।
ਤੇ ਬਾਕੀ ਵੀਰਾਂ ਨੂੰ ਇਹ
ਮੇਰਾ ਵੀਰ ਕੋਈ ਆਵੇ, ਦੋ ਟਾਈਮ ਚ ਆਵੇ, ਆਪਣੀ ਤਸੱਲੀ ਕਰੇ ਆ ਕੇ ਇੱਥੇ।
ਬਸ ਬਸ ਬਸ। ਤੇ ਬਾਕੀ
ਭਾਵੇਂ ਮੇਰਾ ਵੀਰ ਕੋਈ ਦੋ ਦਿਨ ਰਹਿ ਕੇ ਜਾਵੇ, ਕੋਈ ਗੱਲ ਨਹੀਂ, ਆਪਣੀ ਤਸੱਲੀ ਕਰੇ ਵਹਿਰ ਦੀ ਆ ਕੇ।
ਬਾਕੀ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ ਨਾ?
ਹਾਂਜੀ
ਹੌਸਲਾ ਵਧਾਈ ਛੋਟੇ ਵੀਰ ਨੂੰ ਦਿਓ ਵੀ ਮਾਲ ਜਿੱਦਾਂ ਦਾ ਵੀ ਹੈਗਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਹਾਂਜੀ
ਸਤਿ ਸ਼੍ਰੀ ਅਕਾਲ ਚੈਨਲ ਵੇਖਣ ਵਾਲੇ ਵੀਰੇ ਸਾਰਿਆਂ ਨੂੰ ਧੰਨਵਾਦ ਵੀਰ ਜੀ ਤੁਹਾਡਾ। ਬਾਕੀ ਭਰਾ ਦੀ ਸਪੋਰਟ ਫੁੱਲ ਕਰਿਓ ਜ਼ਰੂਰ।
ਹਾਂਜੀ।
ਓਕੇ।